ਹਾਂਜੀ।
ਅੱਜ ਜਿਹੜੀ ਜਾਰੀ ਕੀਤੀ
ਅ, ਸਰਹੰਦ ਵਿਖੇ ਇੱਕ ਬਹੁਤ ਵਧੀਆ ਉਪਰਾਲਾ ਰੋਟਰੀ ਕਲੱਬ ਨੇ ਕੀਤਾ, ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਇੱਕ ਮੁਹਿੰਮ ਚਲਾਈ। ਉਹਦੇ ਤਹਿਤ ਅ, ਸਾਡੇ ਰੋਟਰੀ ਕਲੱਬ ਨੇ, ਸਾਡੇ ਪ੍ਰਧਾਨ ਜੀ ਖੜ੍ਹੇ ਆ ਡਾਕਟਰ ਸੋਰੀ ਸਾਹਿਬ, ਉਹਨਾਂ ਦੇ ਸਾਥੀਆਂ ਵੱਲੋਂ, ਉਹਨਾਂ ਵੱਲੋਂ ਮੈਰਾਥਨ ਜਿਹੜੀ ਸਟਾਰਟ ਹੋਣੀ ਹੈ ਅਠਾਰਾਂ ਤਰੀਕ ਨੂੰ, ਸੰਡੇ ਦਿਨ ਹੈ, ਸਵੇਰੇ ਛੇ ਵਜੇ ਆਮ ਖਾਸ ਬਾਗ ਦੇ ਰੋਟਰੀ ਕਲੱਬ ਤੋਂ ਸਟਾਰਟ ਹੋਣੀ ਹੈ ਔਰ ਪੰਜ ਕਿਲੋਮੀਟਰ ਦੀ ਇਹ ਰੇਸ ਹੈ। ਰੇਸ ਫॉर ਲਾਈਫ ਮੈਂ ਦੇਖਿਆ, ਇਹ ਵਧੀਆ ਗੱਲ ਹੈ। ਰੇ ਰਨ ਫॉर ਲਾਈਫ, ਸੌਰੀ। ਇਹ ਇਹਦੇ ਤਹਿਤ ਸਾਡੇ ਸ਼ਹਿਰ ਦੇ ਸਾਰਿਆਂ ਨੂੰ ਮੈਂ ਅਪੀਲ ਕਰਦਾ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਕਿ ਆਓ ਆਪਾਂ ਦੌੜੀਏ। ਦੌੜਨ ਨਾਲ ਜਿੱਥੇ ਬਿਮਾਰੀਆਂ ਵੀ ਦੂਰ ਹੁੰਦੀਆਂ, ਨਾਲ ਦੀ ਨਾਲ ਐਨਰਜੀ ਵੀ ਆਉਂਦੀ ਹੈ ਔਰ ਇੱਕ ਆਪਣੇ ਦੇਸ਼ ਲਈ ਸਮਰਪਿਤ ਹੋਣਾ ਹੈ, ਦੌੜ ਵਿੱਚ ਸ਼ਾਮਲ ਹੋਣਾ ਬਰਾਬਰ ਹੈ। ਤੇ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾਂ ਪਾਰਟੀਸਪੇਟ ਕਰੀਏ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ, ਡਾਕਟਰ ਸਾਹਿਬ ਨੇ ਦੱਸਿਆ ਕਿ ਪੰਦਰਾਂ ਸੌ ਦੇ ਕਰੀਬ ਰਜਿਸਟ੍ਰੇਸ਼ਨ ਹੋ ਰਹੀ ਹੈ, ਜਿਹੜੀ ਕਿ ਪੰਜਾਬ ਲੈਵਲ ਤੇ ਬਹੁਤ ਵੱਡੀ ਰਜਿਸਟ੍ਰੇਸ਼ਨ ਹੈ ਤੇ ਮੈਨੂੰ ਆਪਣੇ ਸ਼ਹਿਰ ਤੇ ਮਾਣ ਹੈ। ਅਸੀਂ ਸਾਰੇ ਇਕੱਠੇ ਹੋ ਕੇ ਉੱਦਣ ਇਹ ਦੌੜ ਵਿੱਚ ਸ਼ਾਮਲ ਹੋਵਾਂਗੇ ਅਤੇ ਆਪਣੇ ਸ਼ਹਿਰ ਦਾ ਨਾਮ ਉੱਚਾ ਕਰਾਂਗੇ। ਇੱਥੇ ਮੈਂ ਵੀ ਅ, ਵਿਸ਼ੇਸ਼ ਤੌਰ ਤੇ ਜ਼ਿਕਰ ਕਰਾਂਗਾ ਕਿ ਇਹ ਪਹਿਲੀ ਦੌੜ ਹੈ ਜਿਹਦੇ ਵਿੱਚ ਪੰਜਾਬ ਸਰਕਾਰ ਦੇ ਸੱਤਰ ਦੇ ਸੱਤਰ ਜਿਹੜੇ ਡਿਪਾਰਟਮੈਂਟ ਨੇ, ਸਾਰੇ ਪਾਰਟੀਸਪੇਟ ਕਰ ਰਹੇ ਆ। ਇਹ ਸਾਡੇ ਜਿਹੜੇ ਜ਼ਿਲ੍ਹੇ ਦੇ ਪ੍ਰਸ਼ਾਸਨ ਦੇ ਅਫਸਰ ਨੇ, ਡੀਸੀ ਸੇ ਐਸਐਸਪੀ ਸਾਹਿਬ ਤੇ ਹੋਰ ਸਾਰੇ ਅਫਸਰ ਸਾਹਿਬਾਨ, ਉਹਨਾਂ ਨੂੰ ਮੈਂ ਵਧਾਈ ਵੀ ਦਿੰਦਾ ਕਿ ਉਹਨਾਂ ਨੇ ਆਪਣੇ ਸਾਰੇ ਡਿਪਾਰਟਮੈਂਟਾਂ ਨੂੰ ਇਨਵੋਲਵ ਕੀਤਾ ਹੈ। ਪੰਜਾਬ 'ਚ ਉਦਾਹਰਨ ਹੋਊਗੀ ਇੱਕ।
ਥੋੜਾ ਥੋੜਾ ਇੱਧਰ ਕਰ, ਥੋੜਾ ਮਾਈਕ ਇੱਧਰ ਕਰ।
ਹਾਂਜੀ ਸਾਹਿਬ।
ਰੋਟਰੀ ਕਲੱਬ ਸਰਹੰਦ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਐਮਐਲਏ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਮੈਰਾਥਨ ਹੈ ਜਿਹੜੀ ਅਠਾਰਾਂ ਤਰੀਕ ਨੂੰ ਸੰਡੇ ਨੂੰ ਹੈ, ਇਹ ਸਵੇਰੇ ਛੇ ਵਜੇ ਤੋਂ ਇਹ ਸ਼ੁਰੂ ਹੋਏਗੀ ਤੇ ਇਹਦੇ ਵਿੱਚ ਜਿਹੜਾ ਪੰਦਰਾਂ ਸੌ ਦੇ ਕਰੀਬ ਰਜਿਸਟ੍ਰੇਸ਼ਨ ਆਲਰੇਡੀ ਹੋ ਚੁੱਕੀ। ਜ਼ਿਲ੍ਹਾ ਪ੍ਰਸ਼ਾਸਨ ਦਾ ਭਰਪੂਰ ਸਹਿਯੋਗ ਮਿਲਿਆ, ਸਾਰੇ ਮਹਿਕਮੇ ਜ਼ਿਲ੍ਹਾ ਪ੍ਰਸ਼ਾਸਨ ਦੇ ਇਹਦੇ 'ਚ ਪਾਰਟੀਸਪੇਟ ਕਰ ਰਹੇ ਨੇ। ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ, ਸਾਰੀ ਪਬਲਿਕ ਸਾਡੇ ਨਾਲ ਫੁੱਲੀ ਇਨਵੋਲਵਡ ਹੈ, ਪੂਰਾ ਕੋਆਪਰੇਸ਼ਨ ਮਿਲ ਰਿਹਾ ਹੈਗਾ ਸਰਕਾਰ ਦਾ ਵੀ, ਲੋਕਾਂ ਦਾ ਵੀ। ਔਰ ਇਹ ਇਤਿਹਾਸਿਕ ਦੌੜ ਹੋਏਗੀ ਕਿਉਂਕਿ ਇੱਕ ਛੋਟਾ ਜਿਹਾ ਜ਼ਿਲ੍ਹਾ ਹੈ ਫਤਿਹਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਸਾਡੇ, ਇਹਦੇ ਵਿੱਚ ਪੰਦਰਾਂ ਸੌ ਦੀ ਰਜਿਸਟ੍ਰੇਸ਼ਨ ਆਲਰੇਡੀ ਹੋ ਜਾਣੀ, ਜਦਕਿ ਹਾਲੇ ਤਿੰਨ ਦਿਨ ਪਏ ਨੇ। ਬਹੁਤ ਵੱਡੀ ਅਚੀਵਮੈਂਟ ਹੈ। ਇਹਦੇ ਲਈ ਅਸੀਂ ਐਮਐਲਏ ਸਾਹਿਬ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਵਧਾਈ ਦਿੰਦੇ ਹਾਂ।
ਕੀ ਤੁਹਾਡੇ ਜ਼ਿਹਨ 'ਚ ਕਿਵੇਂ ਆਇਆ ਵੀ ਇਹ ਕਰਾਉਣ, ਜਿਹੜਾ ਮੈਰਾਥਨ ਕਰਾਉਣੀ ਹੈ?
ਇਹ ਅਸੀਂ ਇਹ ਸੋਚ ਕੇ ਕਰਾਇਆ ਸੀ ਕਿ ਰੋਟਰੀ ਕਲੱਬ ਵੈਸੇ ਤਾਂ ਸੋਸ਼ਲ ਸਰਵਿਸ ਦੇ ਬਹੁਤ ਸਾਰੇ ਪ੍ਰੋਜੈਕਟ ਕਰਦਾ ਰਹਿੰਦਾ ਹੈ, ਪਰ ਜਿਹੜਾ ਇਹ ਪੰਜਾਬ ਸਰਕਾਰ ਦਾ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਨਾਂ ਨੇ ਸ਼ੁਰੂ ਕੀਤੀ ਹੈ ਮੁਹਿੰਮ, ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ। ਜੇ ਕਿਸੇ ਵੀ ਤਰੀਕੇ ਆਪਾਂ ਆਪਣੇ ਯੂਥ ਨੂੰ ਠੀਕ ਕਰ ਸਕਦੇ ਹਾਂ, ਉਹਨਾਂ ਦੀਆਂ ਇਹ ਉਹਨਾਂ ਨੂੰ ਇਸ ਨਰਕ ਚੋਂ ਕੱਢ ਸਕਦੇ ਹਾਂ, ਤਾਂ ਇਸ ਤੋਂ ਬੜੀ ਕੋਈ ਗੱਲ ਨਹੀਂ ਹੋ ਸਕਦੀ। ਇਹਦੇ ਲਈ ਸਰਕਾਰ ਬਹੁਤ ਐਫਰਟ ਕਰ ਰਹੀ ਹੈ ਔਰ ਰੋਟਰੀ ਕਲੱਬ ਵੀ ਆਪਣਾ ਪੂਰਾ ਸਹਿਯੋਗ ਦੇ ਰਿਹਾ।
ਕੀ ਰੂਟ ਕੀ ਰੱਖਿਆ ਗਿਆ ਇਹਦੇ?
ਰੂਟ ਇਹਦੇ 'ਚ ਆਮ ਖਾਸ ਬਾਗ ਰੋਟਰੀ ਕਲੱਬ ਤੋਂ ਸ਼ੁਰੂ ਹੋ ਕੇ, ਉਸ ਤੋਂ ਬਾਅਦ ਬਾਹਰ ਨਿਕਲ ਕੇ ਲੈਫਟ ਮੁੜ ਕੇ ਜਦ ਆਪਾਂ ਜਾਵਾਂਗੇ ਤਾਂ ਚਾਰ ਨੰਬਰ ਚੁੰਗੀ ਵਾਲੀ ਰੋਡ ਤੋਂ ਕ੍ਰੋਸ ਕਰਦੇ ਹੋਏ ਅੱਗੇ ਐਸ ਬੀ I ਤੋਂ ਮੁੜਾਂਗੇ ਤ੍ਰਿਵੈਣੀ ਮੰਦਿਰ ਦੇ ਨਾਲ, ਔਰ ਫਵਾਰਾ ਚੌਂਕ ਹੁੰਦੇ ਹੋਏ ਰਾਣਾ ਹਸਪੀਟਲ ਦੇ ਨਾਲੋਂ ਅੱਗੇ ਸ਼ਿਵ ਸ਼ਕਤੀ ਔਰ ਭੋਲਾ ਸਵੀਟ ਦੇ ਅੱਗੇ ਹੁੰਦੇ ਹੋਏ ਬਸੀ ਰੋਡ ਤੇ ਵਾਪਸ ਜਾ ਕੇ ਫਿਰ ਐਂਡ 'ਚ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ ਹੈ, ਉੱਥੋਂ ਫਿਰ ਸੱਜੇ ਮੁੜ ਕੇ ਯੂ ਟਰਨ ਲੈ ਕੇ ਵਾਪਸ ਰੋਟਰੀ ਕਲੱਬ ਤੱਕ ਇਹ ਟਰੈਕ
ਕਰਨ ਵਾਲਿਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ?
ਬਸ ਅਸੀਂ ਸਾਰਿਆਂ ਨੂੰ ਕਹਾਂਗੇ ਵੱਧ ਤੋਂ ਵੱਧ ਲੋਕ ਇਹਦੇ 'ਚ ਪਾਰਟੀਸਪੇਟ ਕਰਨ ਤਾਂ ਕਿ ਇਹ ਸਕਸੈਸਫੁਲ ਹੋ ਸਕੇ। ਔਰ ਇਹਦਾ ਜਿਹੜਾ ਮੇਨ ਮਕਸਦ ਹੈ ਕਿ ਹਰ ਬੰਦੇ ਤੱਕ ਇਹ ਮੈਸੇਜ ਪਹੁੰਚੇ ਕਿ ਆਪਾਂ ਨਸ਼ਿਆਂ ਤੋਂ ਲੋਕਾਂ ਨੂੰ ਦੂਰ ਕਰੀਏ, ਇਹਨਾਂ ਨੂੰ ਰੋਕੀਏ।